Tiwana Radio ਦੇ ਸਤਿਕਾਰਤ ਸਰੋਤਿਆਂ ਦਾ ਸਵਾਗਤ। ਮੈਂ Parminder Singh Tiwana ਤੇ ਆਪਣੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਦਾ ਐਡੀਟਰ ਨਿਊਜ਼ ਤੋਂ Parminder ਸਿੰਘ ਬਰਿਆਣਾ। ਬਰਿਆਣਾ ਸਾਹਿਬ, ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਸਤਿ ਸ਼੍ਰੀ ਅਕਾਲ।
ਮਿਹਰਬਾਨੀ, ਸਤਿ ਸ਼੍ਰੀ ਅਕਾਲ। ਬਰਿਆਣਾ ਸਾਹਿਬ ਦੋਸਤੋ ਅੱਜ ਗੱਲਬਾਤ ਕਰਨਗੇ ਕਿਉਂਕਿ ਪੁਲਿਸ ਜਾਂ ਹੋਰ ਮਾਮਲਿਆਂ 'ਚ ਜਿਹੜੀਆਂ ਕਾਨੂੰਨਨ ਦਾਅ ਪੇਚ ਦੀਆਂ ਕਈ ਰਿਪੋਰਟਸ ਨੇ ਉਹਦੇ ਤੇ ਬੜੀ ਪੁਖਤਗੀ ਨਾਲ ਪੱਤਰਕਾਰੀ ਕਰਦੇ ਨੇ। ਹਾਲੀਆ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਮਾਮਲੇ 'ਚ ਕਈ ਅਪਡੇਟਸ ਨੇ, ਕੁਛ ਇਹਦੇ 'ਚ ਵਕੀਲ ਵੀ ਕਰਦੇ ਨੇ, ਕੁਛ ਅਫਸਰਾਂ ਦਾ ਸੰਬੰਧਿਤ, ਸਰਕਾਰਾਂ ਨਾਲ ਸੰਬੰਧਿਤ ਬੰਦੇ ਵੀ ਕਰਦੇ ਨੇ, ਉਹ ਧਿਰਾਂ ਵੀ ਘਿਰਦੀਆਂ ਨੇ ਜਿਹੜੀਆਂ ਆਪਣੇ ਆਪ ਨੂੰ ਅਖੌਤੀ ਪੰਥਕ ਹੋਣ ਦਾ ਦਾਅਵਾ ਕਰਦੀਆਂ ਨੇ। ਤੇ ਬਰਿਆਣਾ ਸਾਹਿਬ, ਅਸਲ 'ਚ ਗੁਰਦੇਵ ਸਿੰਘ ਕਾਉਂਕੇ ਦੇ ਬਾਰੇ ਕੀ ਤੱਥ ਸਾਹਮਣੇ ਆ ਰਹੇ ਨੇ? ਬੜਾ ਮੀਡੀਆ 'ਚ ਜੋ ਕੁਝ ਦਿਖਾਇਆ ਜਾ ਰਿਹਾ, ਬਹੁਤ ਸਾਰੀਆਂ ਚੀਜ਼ਾਂ ਇੱਕ ਤਰਫਾ ਵੀ ਨੇ, ਕਈ ਨਵੇਂ ਖੁਲਾਸੇ ਤੁਸੀਂ ਆਪਣੇ ਦਾ ਐਡੀਟਰ ਨਿਊਜ਼ ਤੇ ਕਰ ਰਹੇ ਹੋ ਆਉਣ ਵਾਲੇ ਦਿਨਾਂ 'ਚ ਵੀ ਤੇ ਅੱਜ ਵੀ। ਕੀ ਚੱਲ ਰਿਹਾ ਸਾਰਾ ਕੁਝ ਜੀ?
ਟਿਵਾਣਾ ਸਾਹਿਬ, ਜੇ ਇਹ ਗੱਲ ਕਹੀ ਜਾਵੇ ਕਿ ਸਭ ਤੋਂ ਪਹਿਲਾਂ ਦਾ ਐਡੀਟਰ ਨਿਊਜ਼ ਨੇ ਹੀ ਇਹ ਖਬਰ ਬ੍ਰੇਕ ਕੀਤੀ ਸੀ ਕਿ ਬੀਪੀ ਤਿਵਾੜੀ ਦੀ ਜਿਹੜੀ ਰਿਪੋਰਟ ਸਾਹਮਣੇ ਆਈ ਆ, ਜਿਹਦੇ ਵਿੱਚ ਗੁਰਦੇਵ ਸਿੰਘ ਕਾਉਂਕੇ ਦੇ ਲਾਪਤਾ ਹੋਣ ਨਾਲ ਸੰਬੰਧਿਤ ਤੱਥ ਸਾਹਮਣੇ ਆਏ ਨੇ, ਤੇ ਉਸ ਰਿਪੋਰਟ ਤੋਂ ਅੰਦਾਜ਼ਾ ਲਾ ਕੇ ਇਹ ਸਟੋਰੀ ਬ੍ਰੇਕ ਕੀਤੀ ਗਈ ਸੀ ਕਿ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਹਿਰਾਸਤ ਦੇ ਵਿੱਚ ਤਸ਼ੱਦਦ ਦੇ ਕੇ ਮਾਰ ਮੁਕਾ ਦਿੱਤਾ ਗਿਆ ਅੱਜ ਤੋਂ 30-35 ਸਾਲ ਪਹਿਲਾਂ। ਉਸ ਤੋਂ ਬਾਅਦ ਸਾਰੇ ਮੀਡੀਆ ਤੇ ਰੌਲਾ ਪੈਂਦਾ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਕਹਾਣੀਆਂ, ਕਿੱਸੇ ਜਿਹੜੇ ਇਸ ਮਾਮਲੇ ਦੇ ਵਿੱਚ ਸਾਹਮਣੇ ਆ ਰਹੇ ਨੇ। ਔਰ ਮੈਂ ਜਿਹੜੇ ਦਰਸ਼ਕ ਸੁਣ ਰਹੇ ਨੇ ਜਿਹੜੇ ਇਸ ਮਾਮਲੇ ਨੂੰ, ਉਹਨਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਵੀ ਕਹਾਣੀ ਕਦੋਂ ਦੀ ਆ ਤੇ ਕਿੱਦਾਂ ਜਿਹੜਾ ਆ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੂੰ ਮਾਰਿਆ ਗਿਆ। ਰਿਪੋਰਟ ਨੂੰ ਜੇ ਆਪਾਂ ਇੱਕ ਪਾਸੇ ਰੱਖ ਲਈਏ ਤੇ ਜਿਹੜੀ ਸਿੱਧੀ ਇਹ ਕਹਾਣੀ ਸਮਝ ਆ ਰਹੀ ਆ ਕਿ ਗੁਰਦੇਵ ਸਿੰਘ ਕਾਉਂਕੇ ਨੂੰ 25 ਦਸੰਬਰ ਜਿਹੜਾ ਆ 1992 ਦੇ ਵਿੱਚ ਉਹਨਾਂ ਨੂੰ ਉੱਥੋਂ ਪਹਿਲਾਂ 20 ਤਰੀਕ ਨੂੰ ਪੁਲਿਸ ਜਾਂਦੀ ਆ, CIA staff ਜਿਹੜਾ ਜਗਰਾਉਂ ਦਾ ਸੀ ਉਹਦੇ ਇੰਚਾਰਜ ਸੀਗੇ ਔਰ ਉਹ ਲੈਣ ਗਏ, ਲੇਕਿਨ ਕਿਉਂਕਿ ਉਹਨਾਂ ਦੀ ਉਸ ਦਿਨ ਘਰ ਦੇ ਵਿੱਚ ਇੱਕ ਛੋਟੇ ਬੱਚੇ ਦੀ ਮੌਤ ਹੋਈ ਸੀ ਕਿ ਤਕਰੀਬਨ ਪਿੰਡ ਵਾਲਿਆਂ ਨੇ ਜਾ ਕੇ ਜਥੇਦਾਰ ਸਾਹਿਬ ਨੂੰ ਪੁਲਿਸ ਤੋਂ ਛੁਡਾ ਕੇ ਲੈ ਕੇ ਆਏ। ਫਿਰ 25 ਤਰੀਕ ਨੂੰ ਦੁਬਾਰਾ ਜਦੋਂ ਗੁਰਦੇਵ ਸਿੰਘ ਕਾਉਂਕੇ ਪਿੰਡ ਦੇ ਹੀ ਗੁਰਦੁਆਰੇ ਦੇ ਵਿੱਚ ਕਥਾ ਕਰ ਰਹੇ ਸੀਗੇ ਤੇ ਉਦੋਂ ਪੁਲਿਸ ਪਾਰਟੀ ਪਹੁੰਚਦੀ ਆ। ਤਕਰੀਬਨ 200 ਬੰਦੇ ਦੀ ਮੌਜੂਦਗੀ ਦੇ ਵਿੱਚ ਉਹਨਾਂ ਨੂੰ ਉੱਥੋਂ ਲਿਜਾਇਆ ਜਾਂਦਾ ਸਿੱਧਾ CIA staff ਤੇ ਸਟਾਫ ਲਿਜਾ ਕੇ ਉੱਥੇ ਉਹਨਾਂ ਨੂੰ ਇੰਟਰੋਗੇਟ ਕੀਤਾ ਜਾਂਦਾ। ਤਕਰੀਬਨ ਕਹਿ ਸਕਦੇ ਹਾਂ ਕਿ 5-6 ਦਿਨ ਉਹਨਾਂ ਨੂੰ ਹਿਰਾਸਤ ਦੇ ਵਿੱਚ ਰੱਖ ਕੇ, ਜਿਹੜੇ ਹੁਣ ਚਸ਼ਮਦੀਦ ਜਿਹੜੇ ਸਾਹਮਣੇ ਆ ਰਹੇ ਉਹਨਾਂ ਦੇ ਜੇ ਬਿਆਨਾਂ ਨੂੰ ਮੱਦੇਨਜ਼ਰ ਰੱਖੀਏ ਤੇ ਬਹੁਤ ਬੁਰੀ ਤਰ੍ਹਾਂ ਟੌਰਚਰ ਕਰਕੇ ਕਹਿ ਸਕਦੇ ਹਾਂ ਕਿ ਲੱਤਾਂ ਬਾਹਾਂ ਤੋੜ ਕੇ ਨੀਲੀਆਂ ਕਰ ਦਿੱਤੀਆਂ ਗਈਆਂ, ਅੱਖਾਂ ਬਾਹਰ ਕੱਢ ਦਿੱਤੀਆਂ ਗਈਆਂ ਸੀ। ਤਾਂ ਹਾਲਾਤ ਇੱਕ ਚਸ਼ਮਦੀਦ ਦੇ ਦੱਸਣ ਦੇ ਮੁਤਾਬਕ ਹੀ ਉਹਨਾਂ ਨੂੰ ਇੱਕ ਦਿਨ ਲਾਸਟ ਜਿੱਦਣ ਉਹਨਾਂ ਦੀ ਮੌਤ ਹੋਈ ਆ, ਉਦਣ ਕੰਬਲ ਦਿੱਤਾ ਹੋਇਆ ਸੀਗਾ ਤੇ ਇੱਕ ਹੀਟਰ ਜਿਹੜਾ ਲਾਇਆ ਹੋਇਆ ਸੀਗਾ, ਤੇ ਕਹਿੰਦੇ ਉਸ ਸਮੇਂ ਦੇ ਐਸਐਸਪੀ ਸਵਰਨ ਸਿੰਘ ਘੋਟਣਾ, ਜਿਨ੍ਹਾਂ ਨੇ ਉਹ ਹੀਟਰ ਉਹਨਾਂ ਨੂੰ ਦੇਖ ਕੇ ਇੰਨਾ ਤੈਸ਼ ਵਿੱਚ ਆ ਗਿਆ ਕਿ ਉਹਨਾਂ ਹੀਟਰ ਚੱਕ ਕੇ ਮਾਰਿਆ ਤੇ ਕੰਬਲ ਲਾਹ ਕੇ ਉੱਥੇ ਥੜੇ ਦੇ ਉੱਤੇ ਲਟਾਤਾ, ਤੇ ਜਿੱਥੇ ਆਪ ਹੀ ਸਵਰਨ ਸਿੰਘ ਘੋਟਣੇ ਨੇ ਜਿਹੜੀ ਗੋਲੀ ਮਾਰ ਦਿੱਤੀ। ਉਸ ਤੋਂ ਬਾਅਦ ਸਿੰਧਵਾ ਬੇਟ ਦੇ ਕੋਲ ਕੰਨੀਆਂ ਪਿੰਡ ਵਿੱਚ ਲਿਜਾ ਕੇ ਦੱਸਦੇ ਨੇ ਕਿ ਇਹਨਾਂ ਦੀ ਲਾਸ਼ ਨੂੰ ਵੱਢ ਟੁੱਕ ਕੇ ਜਿਹੜਾ ਆ ਦਰਿਆ ਦੇ ਵਿੱਚ ਸੁੱਟਿਆ ਗਿਆ। ਤੇ ਔਰ ਉਸ ਤੋਂ ਬਾਅਦ ਜਿਹੜਾ ਜਦੋਂ ਇਸ ਗੱਲ ਦਾ ਰੌਲਾ ਪੈ ਜਾਂਦਾ ਤੇ ਸਾਰੇ ਅਫਸਰ ਜਿਹੜੇ ਅਧਿਕਾਰੀ ਜਿਹੜੇ ਉਦੋਂ ਉੱਥੋਂ ਐਸਐਸਪੀ ਸਵਰਨ ਸਿੰਘ ਘੋਟਣੇ ਨੂੰ ਜਿਹੜਾ ਆ ਉਹ ਬਦਲ ਦਿੱਤਾ ਗਿਆ, ਤੇ ਹੋਰ ਵੀ ਜਿਹੜੇ ਸਾਰੇ ਅਫਸਰ ਸੀਗੇ ਤਕਰੀਬਨ ਕਾਫੀ ਉੱਥੋਂ ਬਦਲੀਆਂ ਕੀਤੀਆਂ ਗਈਆਂ। ਉਸ ਤੋਂ ਬਾਅਦ ਇਹ ਰੌਲਾ ਪੈਂਦਾ ਰਿਹਾ, ਲੇਕਿਨ ਕਿਸੇ ਵੀ ਇਹੀ ਗੱਲ ਸਾਹਮਣੇ ਆਉਂਦੀ ਰਹੀ ਕਿ ਅਸੀਂ ਜਾਂਚ ਕਰ ਰਹੇ ਹਾਂ ਕਿ ਗੁਰਦੇਵ ਸਿੰਘ ਕਾਉਂਕੇ ਕਿੱਥੇ ਆ, ਕਿੱਦਾਂ ਆ। ਪੁਲਿਸ ਦੀ ਇਹ ਆਮ ਇਹ ਟੈਕਟਸ ਹੁੰਦਾ ਸੀ ਉਸ ਸਮੇਂ ਜਦੋਂ ਪੰਜਾਬ ਦੇ ਵਿੱਚ ਖਾੜਕੂਵਾਦ ਪੂਰੇ ਜ਼ੋਰਾਂ ਤੇ ਹੀ, ਤੇ ਇਹੀ ਕਿ ਅਸੀਂ ਤਫਤੀਸ਼ ਕਰ ਰਹੇ ਹਾਂ, ਕਿੱਥੇ ਆ, ਕਿੱਦਾਂ ਆ, ਲੋਕਾਂ ਨੂੰ ਭਰੋਸਾ ਦਿੱਤਾ ਜਾਂਦਾ ਸੀ ਝੂਠਾ।
ਜੀ।
ਤੇ ਲੇਕਿਨ ਉਸ ਤੋਂ ਬਾਅਦ 1998 ਦੇ ਵਿੱਚ ਲੁਧਿਆਣੇ ਦੀ ਇੱਕ ਅਦਾਲਤ ਦੇ ਵਿੱਚ ਸੁੱਖੀ ਕੁੱਕੀ ਦੀ ਆਮਦ ਨੂੰ ਲੈ ਕੇ, ਉਹਨਾਂ ਦੇ ਮਸਲੇ ਨੂੰ ਲੈ ਕੇ ਇੰਟਰਨੈਸ਼ਨਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਨੇ ਇੱਕ ਪ੍ਰੋਗਰਾਮ ਰੱਖਿਆ ਸੀਗਾ, ਜਿੱਥੇ ਇੱਕ ਦਰਸ਼ਨ ਸਿੰਘ ਜਿਹੜਾ ਹਠੂਰ ਸਿਪਾਹੀ ਸੀ, ਜਿਹੜਾ ਸਸਪੈਂਡ ਹੋ ਚੁੱਕਾ, ਡਿਸਮਿਸ ਹੋ ਚੁੱਕਾ ਸੀਗਾ, ਔਰ ਉਹ ਉੱਥੇ ਕਿਸੇ ਆਪਣੇ ਅਦਾਲਤੀ ਕੰਮ ਦੇ ਸਬੰਧ ਵਿੱਚ ਜਾਂਦਾ ਤੇ ਉਹ ਜਦੋਂ ਉੱਥੇ ਉਸ ਪ੍ਰੋਗਰਾਮ 'ਚ ਕਾਫੀ ਗਰਮ ਤਕਰੀਰਾਂ ਸੁਣਦਾ ਤੇ ਉਹਨੇ ਉੱਥੇ ਸਮਾਂ ਲਿਆ ਬੋਲਣ ਦਾ, ਤੇ ਉਹਨੇ ਫਿਰ ਉੱਥੇ ਪਹਿਲੀ ਵਾਰੀ ਇਹ ਕਿਹਾ ਕਿ ਜਿਹੜੇ ਗੁਰਦੇਵ ਸਿੰਘ ਕਾਉਂਕੇ ਨੂੰ ਮੇਰੇ ਸਾਹਮਣੇ ਸਵਰਨ ਸਿੰਘ ਘੋਟਣੇ ਨੇ ਮਾਰਿਆ। ਉਹ ਸਾਰੀ ਮਿੱਥਿਆ ਜਿਹੜੀ ਆ ਉਹ ਆਪਣੀ ਦੱਸਦਾ ਕਿ ਮੈਂ ਜਾਂਦਾ ਸੀ ਉੱਥੇ, ਬੰਦੇ ਲੈ ਕੇ ਜਾਂਦਾ ਹੁੰਦਾ ਸੀ, ਲੈ ਕੇ ਆਉਂਦਾ ਹੁੰਦਾ ਸੀ, ਤੇ ਉੱਥੇ ਮੇਰੇ ਸਾਹਮਣੇ ਇਹ ਸਾਰੀ ਘਟਨਾ ਵਾਪਰੀ ਆ। ਤੇ ਉਸੇ ਟਾਈਮ ਉੱਥੇ ਪੁਲਿਸ ਵੀ ਦੱਸਦੇ ਆ ਜਾਂਦੀ ਆ, ਤੇ ਉਹ ਫਿਰ ਜਸਟਿਸ ਅਜੀਤ ਸਿੰਘ ਬੈਂਸ ਹੁਣਾਂ ਜਿਹੜੇ ਆ ਉਹਨੂੰ ਗੱਡੀ 'ਚ ਬਿਠਾ ਕੇ ਚੰਡੀਗੜ੍ਹ ਲੈ ਜਾਂਦੇ ਆ, ਤੇ ਉਹਨਾਂ ਦੇ ਬਿਹਾਫ ਤੇ ਇੱਕ ਦਰਖਾਸਤ ਲਿਖ ਕੇ ਪੰਜਾਬ ਹਿਊਮਨ ਰਾਈਟਸ ਕਮਿਸ਼ਨ ਵੱਲੋਂ ਉਹ ਪ੍ਰਕਾਸ਼ ਸਿੰਘ ਬਾਦਲ ਹੁਣਾਂ ਨੂੰ ਦਿੰਦੇ ਆ ਤੇ ਉਹਨਾਂ ਦੇ ਕਹਿਣ ਦੇ ਉੱਤੇ ਹੀ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨੇ ਪੁੱਛਿਆ ਵੀ ਕਿਹਨੂੰ ਜਿਹੜੀ ਇਨਕੁਆਇਰੀ ਤੁਸੀਂ ਮਾਰਕ ਕਰਾਉਣੀ ਆ, ਤੇ ਉਹਨਾਂ ਨੇ ਉਹ ਬੀਪੀ ਤਿਵਾੜੀ ਦਾ ਨਾਂ ਲਿਆ ਤੇ ਉਹਨਾਂ ਨੇ ਜਿਹੜੀ ਆ ਰਿਪੋਰਟ ਉਹ ਦਿੱਤੀ। ਤੇ ਉਸ ਤੋਂ ਬਾਅਦ ਰਿਪੋਰਟ ਜਿਹੜੀ ਆ ਉਹਦੇ ਤੇ ਹੋਰ ਫਰਦਰ ਇਨਕੁਆਇਰੀ ਜਿਹੜੀ ਆ ਕੀਤੀ ਗਈ ਆ, ਜਿਹਦੇ ਵਿੱਚ ਇਹ ਕਹਿੰਦੇ ਨੇ ਕਿ ਇਨਕੁਆਇਰੀ ਦੇ ਵਿੱਚ ਬਾਅਦ ਵਿੱਚ ਦਬਾ ਦਿੱਤੀ ਗਈ ਤੇ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਇਹਦੇ ਵਿੱਚ ਕੋਈ ਦੋ ਅਤਕਥਨੀ ਨਹੀਂ ਕਿ ਉਸ ਰਿਪੋਰਟ ਨੂੰ ਜਿਹੜਾ ਆ ਦਬਾ ਦਿੱਤਾ ਗਿਆ ਜਾਂ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਹੁਣ ਜਿਹੜਾ ਕਿਉਂਕਿ ਇਹ ਚੀਜ਼ਾਂ ਤਮਾਮ ਸਾਰੀਆਂ ਜਿੰਨੀਆਂ ਵੀ ਮੈਂ ਇਹ ਦੱਸੀਆਂ, ਤਕਰੀਬਨ ਸਾਰੇ ਦਰਸ਼ਕ ਜਿਹੜੇ ਆ ਉਹ ਸੁਣ ਚੁੱਕੇ ਨੇ। ਲੇਕਿਨ ਜਿਹੜੀ ਹੁਣ ਮਸਲਾ ਇਸ ਗੱਲ ਤੇ ਆ ਰਿਹਾ ਕਿ ਜਿਹੜੀ ਬੀਪੀ ਤਿਵਾੜੀ ਦੀ ਜਿਹੜੀ ਰਿਪੋਰਟ ਆ ਉਹਨੂੰ ਲੈ ਕੇ ਬੜਾ ਰੌਲਾ ਪਿਆ ਹੋਇਆ ਤੇ ਆਮ ਜਿਹੜਾ ਸਿੱਖ ਸੰਗਤ ਵਿੱਚ ਜਿਹੜਾ ਇਸ ਗੱਲ ਨੂੰ ਲੈ ਕੇ ਪੰਥ ਵਿੱਚ ਖਾਸ ਕਰਕੇ ਪੰਜਾਬ ਤੇ ਪੰਜਾਬ ਤੋਂ ਬਾਹਰ ਜਿਹੜੀਆਂ ਸਾਰੀਆਂ ਪੰਥਕ ਸ਼ਖਸੀਅਤਾਂ ਹੈਗੀਆਂ, ਇਹਨਾਂ ਦੇ ਵਿੱਚ ਬੜਾ ਵੱਡਾ ਇਸ ਗੱਲ ਨੂੰ ਲੈ ਕੇ ਬਵਾਲ ਹੋਇਆ ਕਿ ਬੀਪੀ ਤਿਵਾੜੀ ਦੀ ਜਿਹੜੀ ਰਿਪੋਰਟ ਆ ਉਹਨੇ ਬੜੇ ਖੁਲਾਸੇ ਕੀਤੇ ਨੇ। ਹਾਂ, ਮੈਂ ਉਹ ਰਿਪੋਰਟ ਜਿਹੜੀ ਆ ਬੜੀ ਦੋ ਤਿੰਨ ਵਾਰ ਮੈਂ ਪੜ੍ਹ ਚੁੱਕਾ ਆ। ਜਿਹੜਾ ਹਮੇਸ਼ਾ ਹੀ ਜਿਹੜਾ ਇਨਕੁਆਇਰੀ ਆਫੀਸਰ ਆ, ਉਹ ਇਨਕੁਆਇਰੀ ਆਫੀਸਰ ਜਿਹੜਾ ਲਾਸਟ ਜਿਹੜਾ ਆਪਣਾ ਸਿੱਟਾ ਕੱਢਦਾ ਆ, ਉਹ ਉਸ ਇਨਕੁਆਇਰੀ ਦਾ ਸਿੱਟਾ ਇੰਪੋਰਟੈਂਟ ਹੁੰਦਾ ਕਿ ਉਹ ਕੀ ਕਹਿ ਰਿਹਾ ਆ। ਉਹਦੇ ਵਿੱਚ ਸਾਫ਼ ਉਹ ਬੀਪੀ ਤਿਵਾੜੀ ਨੇ ਇਸ ਗੱਲ ਨੂੰ ਪੂਰੀ ਤਰ੍ਹਾਂ ਝੁਠਲਾ ਦਿੱਤਾ ਕਿ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਹਿਰਾਸਤ ਦੇ ਵਿੱਚ ਮਾਰਿਆ ਆ। ਉਹਨੇ ਬਕਾਇਦਾ ਤੌਰ ਤੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਇਸ ਕੇਸ ਦੇ ਵਿੱਚ ਸਿਰਫ ਇੱਕ ਚਸ਼ਮਦੀਦ ਗਵਾਹ ਆ, ਦਰਸ਼ਨ ਸਿੰਘ ਹਠੂਰ, ਔਰ ਉਹ ਲਗਾਤਾਰ ਆਪਣੇ ਜਿਹੜੇ ਆ ਬਿਆਨ ਬਦਲਦਾ ਆਇਆ। ਉਹਨੇ ਪੰਜਾਬ ਹਿਊਮਨ ਰਾਈਟਸ ਕਮਿਸ਼ਨ ਨੂੰ ਜਿਹੜੇ ਹੋਰ ਬਿਆਨ ਦਿੱਤੇ ਨੇ, ਬਾਅਦ ਵਿੱਚ ਉਹਨੇ ਪੁਲਿਸ ਨੂੰ ਹੋਰ ਬਿਆਨ ਦਿੱਤੇ ਨੇ, ਗਾਂਹ 3-4 ਥਾਂ ਉਸਨੇ ਬਿਆਨ ਦਿੱਤੇ ਨੇ। ਤੇ ਕਿਉਂਕਿ ਉਹਨੇ ਇਹ ਗੱਲ ਸਾਫ਼ ਇਨਕੁਆਇਰੀ ਰਿਪੋਰਟ ਦੇ ਵਿੱਚ ਕਹਿ ਦਿੱਤੀ ਕਿ ਦਰਸ਼ਨ ਸਿੰਘ ਹਟੂਰ ਦੇ ਬਿਆਨਾਂ ਦੇ ਉੱਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਤੇ ਕੁੱਲ ਮਿਲਾ ਕੇ ਜੇ ਅਸੀਂ ਇਹ ਗੱਲ ਕਹਿ ਦਈਏ ਕਿ ਇਹ ਜਿਹੜਾ ਮੇਨ ਗਵਾਹ ਨੂੰ ਹੀ ਬੀਪੀ ਤਿਵਾੜੀ ਨੇ ਝੂਠਾ ਕਰਾਰ ਦੇ ਦਿੱਤਾ, ਤੇ ਫਿਰ ਉਸ ਤੋਂ ਬਾਅਦ ਇਸ ਕੇਸ ਵਿੱਚ ਬਚਦਾ ਕੀ ਆ? ਉਹ ਲਾਸਟ ਆਪਣੇ ਸਿੱਟੇ ਦੇ ਵਿੱਚ ਸਿਰਫ ਇੰਸਪੈਕਟਰ ਦੇ ਜਿਹੜਾ ਆ ਉਹਦੇ ਖਿਲਾਫ ਕਾਰਵਾਈ ਦੀ ਜਿਹੜੀ ਆ ਗੱਲ ਕਰਦੇ ਨੇ। ਕਿਤੇ ਵੀ ਇਨਕੁਆਰੀ ਰਿਪੋਰਟ ਦੇ ਵਿੱਚ ਇਹ ਗੱਲ ਕਿਤੇ ਨਹੀਂ ਲਿਖੀ ਕਿ ਉਹ ਸਿਰਫ ਆਪਣੀ ਰਿਪੋਰਟ ਦੇ ਵਿੱਚ ਗਵਾਹਾਂ ਦੇ ਬਿਆਨਾਂ ਦਾ ਜ਼ਿਕਰ ਕਰਦੇ ਆ, ਸਿਰਫ ਇੰਨੀ ਗੱਲ ਕਹਿ ਰਹੇ ਨੇ ਕਿ ਗੁਰਦੇਵ ਸਿੰਘ ਕਾਉਂਕੇ ਹੁਣਾਂ ਨੂੰ ਗ੍ਰਿਫਤਾਰ ਕਰਕੇ ਲਿਜਾਇਆ ਗਿਆ, ਉਹਨਾਂ ਨੂੰ ਗ੍ਰਿਫਤਾਰੀ ਦੀ ਪੁਸ਼ਟੀ ਉਹ ਬਾਰ-ਬਾਰ ਕਰਦੇ ਆ, ਲੇਕਿਨ ਪੁਲਿਸ ਦੀ ਕਹਾਣੀ ਨੂੰ ਵੀ ਝੁਠਲਾਉਂਦੇ ਆ, ਲੇਕਿਨ ਸਾਫ਼ ਤੌਰ ਦੇ ਉੱਤੇ ਉਹਨਾਂ ਨੇ ਕਿਤੇ ਆਪਣੀ ਇਨਕੁਆਰੀ ਵਿੱਚ ਨਹੀਂ ਕਿਤੇ ਨਹੀਂ ਕਿਹਾ ਕਿ ਇਸ ਨੂੰ ਜਿਹੜਾ ਆ ਐਸਐਸਪੀ ਨੇ ਗੋਲੀ ਮਾਰੀ ਆ, ਕਿੱਦਾਂ ਉਹਨਾਂ ਦੇ ਹਾਲਾਤ ਸੀ, ਕਿੱਦਾਂ ਉਹਨਾਂ ਨੂੰ ਮਾਰਿਆ ਗਿਆ, ਉਹ ਇਨਕੁਆਰੀ ਦੇ ਵਿੱਚ ਬਿਲਕੁਲ ਕਿਤੇ ਜ਼ਿਕਰ ਨਹੀਂ ਇਸ ਗੱਲ ਦਾ।
ਪਰ ਬਰਿਆਣਾ ਸਾਹਿਬ, ਜਿਵੇਂ ਤੁਸੀਂ ਇਸ ਨੂੰ ਸਟੱਡੀ ਕੀਤਾ, ਜਿਵੇਂ ਤੁਸੀਂ ਵੇਖਿਆ ਕਿ ਆਖਰ ਉਹ ਸਿੱਟਾ ਇਹ ਕੱਢਦੇ ਨੇ ਕਿ ਜਿਹੜਾ ਸੰਬੰਧਿਤ ਇੰਸਪੈਕਟਰ ਨੇ ਜਿਸ ਨੇ ਗ੍ਰਿਫਤਾਰ ਕੀਤਾ ਕਿ ਉਹੀ ਇਸ ਲਈ ਜ਼ਿੰਮੇਵਾਰ ਹੈ।
ਸੋ ਪਹਿਲਾਂ
ਫਿਰ ਉਹ ਇੰਸਪੈਕਟਰ ਬਾਰੇ ਤਾਂ ਦਰਸ਼ਨ ਸਿੰਘ ਹਠੂਰ ਕਹਿੰਦੇ ਨੇ ਕਿ ਉਸ ਇੰਸਪੈਕਟਰ ਨੇ ਤਾਂ ਕੰਬਲ ਵੀ ਪਾਇਆ ਸੀ, ਹੀਟਰ ਵੀ ਲਾਇਆ ਸੀ ਤੇ ਉਹਨੂੰ ਬਦਸਲੂਕੀ ਦਾ ਵੀ ਸਾਹਮਣਾ ਕਰਨਾ ਪਿਆ ਸੀ ਸੀਨੀਅਰ ਅਫਸਰਾਂ ਤੋਂ। ਇਹਦਾ ਮਤਲਬ ਤਾਂ ਇਹ ਹੈ ਕਿ ਜਿਹੜਾ ਹੇਠਲੇ ਰੈਂਕ ਵਾਲਾ ਜਾਂ ਜਿਹੜਾ ਕਮਜ਼ੋਰ ਹੈ ਉਸ ਤੇ ਹੀ ਸਾਰੀ ਗੇਮ ਘੁੰਮਦੀ ਹੈ, ਵੱਡੇ ਬਰੀ ਹੋ ਜਾਂਦੇ ਨੇ, ਸਿਆਸਤਦਾਨ ਬਰੀ ਹੋ ਜਾਂਦੇ ਨੇ।
ਦੇਖੋ ਜਿਹੜੀ ਟਿਵਾਣਾ ਸਾਹਿਬ, ਜਿਹੜਾ ਗਿਆ ਜਿਹੜਾ ਉਸ ਰਿਪੋਰਟ ਦਾ ਉਹਦੇ ਵਿੱਚ ਲਾਸਟ ਸਿੱਟੇ ਦੇ ਵਿੱਚ ਜਿਹੜਾ ਉਹ ਮੈਂ ਉਹ ਦੱਸ ਵੀ ਦਿੰਨਾ ਆ ਕਿ ਉਹਨਾਂ ਨੇ ਇਹਦੇ ਵਿੱਚ ਕੀ ਕਿਹਾ, ਮੈਂ ਪੜ੍ਹ ਕੇ ਜਿਹੜਾ ਦੱਸ ਸਕਦਾ ਆ।
ਹਾਂ ਪਲੀਜ਼ ਪਲੀਜ਼, ਕਿਉਂਕਿ ਜ਼ਿਆਦਾ ਤਾਂ ਮੀਡੀਆ 'ਚ ਸਾਡੇ ਭਾਵੁਕਤਾ, ਸਾਡੇ ਭੀੜ ਵੇਖ ਕੇ ਪੱਤਰਕਾਰੀ ਹੁੰਦੀ ਹੈ, ਸਿੱਖ, ਹਿੰਦੂ ਜਾਂ ਮੁਸਲਮਾਨ ਟਾਰਗੇਟ ਰੱਖ ਕੇ ਪੱਤਰਕਾਰੀ ਹੁੰਦੀ ਹੈ। ਅਫਸਰ ਜਿਵੇਂ ਤੁਸੀਂ ਪਹਿਲੀਆਂ ਰਿਪੋਰਟ ਸੀ, ਜਿਹੜਾ ਐਸਪੀ ਚਰਨਜੀਤ ਸ਼ਰਮਾ ਸੀ ਉਹਦੇ ਬਾਰੇ ਤੁਹਾਡੇ ਤੱਥ ਹੋਰ ਸੀ, ਜਿਹੜਾ ਸਿੱਖ ਜਾਂ ਹੋਰ ਮੀਡੀਆ ਸੀ ਉਹਦੇ ਤੱਥ ਹੋਰ ਸੀ, ਕਿਉਂਕਿ ਪੱਤਰਕਾਰੀ ਤੇ ਧਰਮ ਵਿਸ਼ੇਸ਼, ਵਿਚਾਰਧਾਰਾ ਵਿਸ਼ੇਸ਼ ਭਾਰੂ ਨਹੀਂ ਪੈਣੀ ਹੁੰਦੀ। ਪਰ ਅੱਜ ਕੱਲ੍ਹ ਭੀੜ ਵੇਖ ਕੇ ਜਾਂ ਬੰਦੇ ਦੀ ਜਾਤ ਜਾਂ ਸੀਨੀਅਰਟੀ ਵੇਖ ਕੇ, ਜੂਨੀਅਰ ਵੇਖ ਕੇ ਪੱਤਰਕਾਰੀ ਹੁੰਦੀ ਹੈ। ਜਰਨਲਿਜ਼ਮ ਦਾ ਇਹ ਦੁਖਾਂਤ ਹੈ, ਹਨਾ। ਸੋ ਇਸ ਕਰਕੇ ਇਹਦੇ 'ਚ ਜ਼ਿੰਮੇਵਾਰ ਉਹਨਾਂ ਨੇ ਕਿਹਨੂੰ ਠਹਿਰਾਇਆ, ਪਰ ਉਸ ਬੀਪੀ ਤਿਵਾੜੀ ਨੂੰ ਵੀ ਇੱਕ ਬੜੇ ਅਜੀਬ ਲੜਕੀ ਦੇ ਕੇਸ 'ਚ ਫਸਾਇਆ ਗਿਆ, ਅੱਗੇ ਚੱਲ ਕੇ ਆਪਾਂ ਜ਼ਿਕਰ ਕਰਾਂਗੇ ਜੀ।
ਦੇਖੋ, ਜਿੱਥੇ ਤੱਕਰ ਟਿਵਾਣਾ ਸਾਹਿਬ ਰਹੀ ਗੱਲ ਰਿਪੋਰਟਿੰਗ ਦੀ, ਮੈਂ ਸਮਝਦਾ ਕਿ ਜਿਹੜਾ ਹੁਣ ਖਾਸ ਕਰਕੇ ਕਿਉਂਕਿ ਸੋਸ਼ਲ ਮੀਡੀਆ ਭਾਰੂ ਆ ਤੇ ਉਹਦੇ ਵਿੱਚ ਇਸ ਤਰ੍ਹਾਂ ਦੇ ਵਿਅਕਤੀ ਜਿਹੜੇ ਆ ਕਹਿ ਸਕਦੇ ਆ YouTube ਤੇ ਆ ਜਾਂ ਕਿਸੇ ਹੋਰ Facebook ਤੇ ਆ, ਜਿੰਨੀਆਂ ਵੀ ਸੋਸ਼ਲ ਸਾਈਟਸ ਨੇ, ਉਹ ਵਿਅਕਤੀ ਜਿਹੜੇ ਆ ਪੱਤਰਕਾਰੀ ਕਰ ਰਹੇ ਨੇ, ਜਿਨ੍ਹਾਂ ਨੂੰ ਪੱਤਰਕਾਰੀ ਦੇ ਐਥਿਕਸ ਔਰ ਉਹਨਾਂ ਨੂੰ ਬਿਲਕੁਲ ਇਸ ਗੱਲ ਦਾ ਗਿਆਨ ਨਹੀਂ ਆ ਕਿ ਕਿਹੜੀ ਗੱਲ ਜਿਹੜੀ ਆ ਬੋਲੀ ਜਾਣੀ ਚਾਹੀਦੀ ਆ, ਕਿਹੜੀ ਗੱਲ ਰੱਖਣੀ ਚਾਹੀਦੀ ਆ, ਕਿਹੜੀ ਗੱਲ ਝੂਠੀ ਆ। ਉਹ ਸਿਰਫ ਆਪਣੇ ਇੱਕ ਇਮੋਸ਼ਨਲ ਪੁਆਇੰਟ ਆਫ View ਨੂੰ ਲੈ ਕੇ ਜਿਹੜਾ ਲੋਕਾਂ ਦੇ ਸਾਹਮਣੇ ਇੱਕ ਤੱਥ ਰੱਖ ਦਿੰਦੇ ਆ, ਜਿਹਦੇ ਨਾਲ ਲੈ ਕੇ ਕਈ ਵਾਰੀ ਕੀ ਬਹੁਤ ਵੱਡੇ ਵੱਡੇ ਕਲੈਸ਼ ਵੀ ਹੋ ਜਾਂਦੇ ਨੇ।
ਹਾਂ, ਖੈਰ ਆਪਾਂ ਥੋੜਾ ਸੰਖੇਪ ਕਰੀਏ ਤੇ ਉਹ ਰਿਪੋਰਟ ਦੇ ਵਿੱਚ ਕੀ ਖੁਲਾਸੇ ਹੁੰਦੇ ਨੇ ਤੇ ਬੀਪੀ ਤਿਵਾੜੀ ਫਿਰ ਫਾਈਨਲ ਕੀ ਕਰਦੇ ਨੇ, ਤੇ ਇੱਕ ਇਹ ਵੀ ਦੱਸ ਦਿਓ ਜਾਂਦੇ ਜਾਂਦੇ ਕਿ ਇਹਦਾ ਫਿਰ ਟਾਰਗੇਟ ਸਰਕਾਰ, ਇੱਕ ਪੋਲੀਟੀਕਲ ਪਾਰਟੀ ਬਣਦੀ ਹੈ ਖਾਸ ਕਰਕੇ।
ਸੋ ਮੈਂ ਇਹ ਗੱਲ ਕਹਾਂ ਕਿ ਜੇ ਜੀ
ਜੀ।
ਦੇਖੋ, ਇਹਦੇ ਵਿੱਚ ਜਿਹੜੀ ਬੀਪੀ ਤਿਵਾੜੀ ਨੇ ਲਾਸਟ ਜਿਹੜਾ ਲਿਖਿਆ ਆ, ਉਹ ਲਿਖਿਆ ਕਿ ਸਾਰੇ ਤੱਥਾਂ ਦੀ ਪੜਤਾਲ ਤੋਂ ਇਹ ਪਾਇਆ ਗਿਆ ਕਿ ਉਸ ਵਕਤ ਦੇ CIA staff Jagraon ਦਾ ਸੀ, ਉਹਦੇ ਇੰਚਾਰਜ SHO ਖਿਲਾਫ ਨਜਾਇਜ਼ ਪੁਲਿਸ ਹਿਰਾਸਤ ਵਿੱਚ ਰੱਖਣ ਅਤੇ ਝੂਠਾ ਰਿਕਾਰਡ ਬਣਾਉਣ ਆਦਿ ਦੋਸ਼ਾਂ ਦੇ ਆਧਾਰ ਤੇ ਮੁਕੱਦਮਾ ਦਰਜ ਕਰਨਾ ਉਚਿਤ ਹੋਵੇਗਾ।
ਹੂੰ
ਸਾਬਕਾ ਫੌਜਦਾਰੀ ਬਕਾਇਦਾ ਤਫਤੀਸ਼ ਕੀਤੀ ਜਾਵੇ। ਇਸ ਤਫਤੀਸ਼ ਦੌਰਾਨ ਬਾਕੀ ਪੁਲਿਸ ਕਰਮਚਾਰੀਆਂ ਅਧਿਕਾਰੀਆਂ ਦੇ ਕਾਰਨਾਮਿਆਂ ਦੀ ਜਾਂਚ ਕੀਤੀ ਜਾਵੇ।
ਹੂੰ
ਪੁਲਿਸ ਆਪਣੀ ਰਿਪੋਰਟ ਦਫਾ 173 ਜਾਬਤਾ ਫੌਜਦਾਰੀ ਅਦਾਲਤ ਵਿੱਚ ਪੇਸ਼ ਕਰੇ। ਸੋ ਉਹਨੇ ਆਪਣੀ ਜਿਹੜੀ ਰਿਪੋਰਟ ਦੇ ਵਿੱਚ ਸਿਰਫ ਤੇ ਸਿਰਫ ਉਹਨੇ ਉਸ ਜਿਹੜਾ ਆ ਉਸ ਟਾਈਮ ਲਈ ਦੋਸ਼ੀ ਠਹਿਰਾਇਆ ਜਿਹੜਾ 25 ਦਸੰਬਰ ਤੋਂ ਲੈ ਕੇ 1 ਤਰੀਕ ਤੱਕ ਜਿਹੜਾ ਪੁਲਿਸ ਹਿਰਾਸਤ ਦੇ ਵਿੱਚ ਜਿਹੜੇ ਰਹੇ ਨੇ, ਉਹਨਾਂ ਨੂੰ ਉਹਨਾਂ ਨੇ ਗੈਰ ਕਾਨੂੰਨੀ ਹਿਰਾਸਤ ਮੰਨ ਲਿਆ।
ਹੂੰ
ਇਹ ਗੱਲ ਉਹਨਾਂ ਦੇ ਸਾਬਤ ਹੋ ਗਈ ਕਿ ਉਹ ਜਿਹੜਾ ਆ 25 ਤਰੀਕ ਤੋਂ ਲੈ ਕੇ 1 ਤਰੀਕ ਤੱਕ ਗੈਰ ਕਾਨੂੰਨੀ ਹਿਰਾਸਤ ਗੁਰਦੇਵ ਸਿੰਘ ਰਹੇ। ਤੇ ਜਦ ਕਿ ਇੱਥੇ ਉਹਨਾਂ ਨੂੰ ਬਕਾਇਦਾ ਤੌਰ ਤੇ ਇਸ ਗੱਲ ਦਾ ਜ਼ਿਕਰ ਕਰਨਾ ਚਾਹੀਦਾ ਸੀਗਾ ਕਿ ਜਿਹੜੀ ਪੁਲਿਸ ਨੇ ਕਹਾਣੀ ਬਣਾਈ ਆ ਉਹਦੇ ਬਾਰੇ ਵੀ ਇਹ ਜਿਹੜੇ ਆ ਨਾ ਤੱਥ ਤਰੋੜ ਮਰੋੜ ਕੇ ਜਿਹੜਾ ਆਪਣੀ ਰਿਪੋਰਟ ਦੇ ਵਿੱਚ ਗਵਾਹਾਂ ਦੇ ਬਿਆਨਾਂ ਦੇ।
ਪਰ ਜਿਹੜਾ ਦਰਸ਼ਨ ਹਠੂਰ ਬਿਆਨ ਦਿੰਦਾ ਕਿ ਉਸ ਇੰਸਪੈਕਟਰ ਨੇ ਤਾਂ ਉਹਨੂੰ ਰਹਿਮ ਕੀਤਾ, ਮਤਲਬ ਉਹਦੇ ਤੇ ਕੰਬਲ ਪਾਇਆ, ਹੀਟਰ ਲਾਇਆ, ਤੇ ਗੋਲੀ ਦੀ ਮਾਰਨ ਵੇਲੇ ਵੀ ਇਹ ਗੱਲ ਹੋਈ ਕਿ ਕਪਤਾਨ ਨੂੰ ਕਪਤਾਨ ਹੀ ਗੋਲੀ ਮਾਰੇ। ਇਹ ਗੱਲ ਉਹਨੇ ਹਠੂਰ ਨੇ ਕੀਤੀ ਹੈ। ਉਹ ਕਹਿੰਦਾ ਮੇਰੀ ਇੱਕ ਕਿਤਾਬ ਦੇ ਵਿੱਚ ਰਿਕਾਰਡ ਵੀ ਹੈ ਇਹ ਗੱਲ ਜੋ ਕਿਸੇ ਨੇ ਲਿਖੀ ਹੈ, ਪਰ ਉਹ ਮੈਂਸ਼ਨ ਨਹੀਂ ਕੀਤਾ ਗਿਆ।
ਦੇਖੋ, ਮੈਂ ਇਹੀ ਗੱਲ ਜਿਹੜੀ ਕਹਿਣਾ ਚਾਹੁੰਦਾ ਆ,
ਜੀ ਬਰਿਆਣਾ ਸਾਹਿਬ ਆਪਣੀ।
ਰਿਪੋਰਟਿੰਗ ਕਰ ਰਹੇ ਨੇ ਜਾਂ ਜਿਹੜੇ ਵੀ ਇਸ ਮਾਮਲੇ ਤੇ ਬੋਲ ਰਹੇ ਨੇ, ਉਹਨਾਂ ਨੂੰ ਬਕਾਇਦਾ ਤੌਰ ਤੇ ਇਹਦੇ ਕਾਨੂੰਨੀ ਨਜ਼ਰੀਏ ਤੋਂ ਇਸ ਰਿਪੋਰਟ ਦੀ ਪੜਤਾਲ ਕਰਨੀ ਚਾਹੀਦੀ ਆ ਕਿ ਇਹ ਆਖਰਕਾਰ ਇਹ ਜਿਹੜੀ ਆ ਰਿਪੋਰਟ ਕਿੱਧਰ ਨੂੰ ਇਸ਼ਾਰਾ ਕਰ ਰਹੀ ਆ।
ਜੀ
ਸੋ ਕਿਤੇ ਵੀ ਇਸ ਗੱਲ ਦਾ ਜ਼ਿਕਰ ਨਹੀਂ ਆ ਕਿ ਗੁਰਦੇਵ ਸਿੰਘ ਕਾਉਂਕੇ ਨੂੰ ਕਿੱਦਾਂ ਜਿਹੜਾ ਮਾਰਿਆ ਗਿਆ, ਜਦ ਕਿ ਜਿਹੜਾ ਮੇਨ ਗਵਾਹ ਨੂੰ ਹੀ ਉਹਨਾਂ ਨੇ ਝੂਠਾ ਸਾਬਤ ਕਰ ਦਿੱਤਾ, ਦਰਸ਼ਨ ਸਿੰਘ ਹਟੂਰ ਨੂੰ। ਜੇ ਤਿਵਾੜੀ ਚਾਹੁੰਦੇ ਤੇ ਜਿਹੜੀ ਪਹਿਲੀ ਸਟੇਟਮੈਂਟ ਜਿਹੜੀ ਉਹਨਾਂ ਨੇ ਦਿੱਤੀ ਸੀ ਪੰਜਾਬ ਹਿਊਮਨ ਰਾਈਟਸ ਕਮਿਸ਼ਨ ਨੂੰ, ਉਹਨੂੰ ਆਧਾਰ ਮੰਨ ਕੇ ਇਹ ਗੱਲ ਕਰ ਸਕਦੇ ਸੀਗੇ ਕਿ ਗੁਰਦੇਵ ਸਿੰਘ ਕਾਉਂਕੇ ਨੂੰ ਮਾਰਿਆ ਗਿਆ, ਲੇਕਿਨ ਉਹਨਾਂ ਨੇ ਮੇਨ ਗਵਾਹ ਨੂੰ ਝੂਠਾ ਸਾਬਤ ਕਰ ਦਿੱਤਾ। ਸੋ ਇਹ ਜੇਕਰ ਇਸ ਗੱਲ ਨੂੰ ਦੇਖਿਆ ਜਾਵੇ ਤੇ ਇਹ ਇੱਕ ਬਹੁਤ ਵੱਡਾ ਪੁਆਇੰਟ ਆ ਇਸ ਇਨਕੁਆਰੀ ਦੇ ਵਿੱਚ, ਜਿਹਦੇ ਤੇ ਗੌਰ ਚਰਚਾ ਕਰਨੀ ਜਿਹੜੀ ਬਣਦੀ ਆ। ਲੇਕਿਨ ਉਸ ਤੋਂ ਬਾਅਦ ਜਿਹੜੀ ਆਪਾਂ ਗੱਲ ਕਰਦੇ ਆ ਕਿ ਇਸ ਰਿਪੋਰਟ ਸਬਮਿਟ ਕਰਨ ਤੋਂ ਬਾਅਦ ਜਿਹੜੇ ਬੀਪੀ ਤਿਵਾੜੀ ਆ ਉਹਨਾਂ ਨੂੰ ਟਾਰਗੇਟ ਕੀਤਾ ਗਿਆ, ਉਹਦੇ ਵਿੱਚ ਇੱਕ ਗੱਲ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਦੋਂ ਕਿਉਂਕਿ ਬੀਪੀ ਤਿਵਾੜੀ ਜਿਹੜੇ ਨੇ ਉਹ ਬੜੇ ਇਮਾਨਦਾਰ ਤੇ ਸਖਤ ਸੁਭਾਅ ਦੇ ਜਿਹੜੇ ਮੰਨੇ ਜਾਂਦੇ ਨੇ, ਲੇਕਿਨ ਉਹਨਾਂ ਦੀ ਸਾਰੀ ਟੈਨਿਓਰ ਦੇ ਵਿੱਚ ਉਹ ਇੱਕ ਵਾਰ ਸਿਰਫ ਐਸਪੀ ਹੁਸ਼ਿਆਰਪੁਰ ਰਹੇ ਸੀ, ਜਦੋਂ ਐਸਐਸਪੀ ਨਹੀਂ ਲਗਾਇਆ ਜਾਂਦਾ ਸੀ। 80 ਦੇ ਦੌਰ, 82 ਦੇ ਦੌਰ ਦੇ ਵਿੱਚ ਉਹ ਇੱਕ ਵਾਰੀ ਸਿਰਫ ਐਸਪੀ ਹੁਸ਼ਿਆਰਪੁਰ ਲੱਗੇ ਸੀ, ਉਸ ਤੋਂ ਬਾਅਦ ਉਹਨਾਂ ਦੀ ਫੀਲਡ ਦੀ ਨੌਕਰੀ ਕੋਈ ਨਹੀਂ ਆ। ਲੇਕਿਨ ਇਸ ਰਿਪੋਰਟ ਤੋਂ ਬਾਅਦ ਉਹਨਾਂ ਦੇ ਉੱਤੇ ਇੱਕ ਸਾਜ਼ਿਸ਼ ਜਿਹੜੀ ਆ ਤਿਆਰ ਕੀਤੀ ਗਈ ਕਿ ਇੱਕ ਲੜਕੀ ਨੂੰ ਤਿਆਰ ਕੀਤਾ ਗਿਆ। ਉਹ ਹੁਣ ਵਜ੍ਹਾ ਜਿਹੜੀ ਆ ਉਹ ਇੱਕ ਦੋ ਦਿਨ ਦੇ ਵਿੱਚ ਇਸ ਗੱਲ ਦਾ ਖੁਲਾਸਾ ਹੋ ਜਾਏਗਾ ਕਿ ਮੇਨ ਵਜ੍ਹਾ ਜਿਹੜੀ ਆ ਉਹ ਕੀ ਸੀਗੀ ਕਿ ਇਹਨਾਂ ਨੂੰ ਇੱਕ ਲੜਕੀ ਜਿਹੜੀ ਹਿਮਾਚਲ ਦੀ ਲੜਕੀ ਸੀ, ਉਹ ਫਰਜ਼ੀ ਐਡਰੈਸ ਤਿਆਰ ਕਰਕੇ ਉੱਥੇ ਦਾ ਹਰਿਆਣੇ ਦਾ ਫਰਜ਼ੀ ਐਡਰੈਸ ਕਰਕੇ ਇੱਕ ਫਰਜ਼ੀ ਮਾਮਾ ਤਿਆਰ ਕੀਤਾ ਗਿਆ, ਮਾਮੇ ਨੂੰ ਗਨਮੈਨ ਦਿੱਤੇ ਗਏ ਔਰ ਉਸ ਤੋਂ ਬਾਅਦ ਉਸ ਲੜਕੀ ਦੀ ਪਲੈਨਿੰਗ ਇਹ ਸੀਗੀ ਕਿ ਉਹਨੂੰ ਘਰ ਦੇ ਵਿੱਚ ਨੌਕਰਾਣੀ ਰਖਾਇਆ ਜਾਊਗਾ, ਫਿਰ ਇੱਕ ਦਿਨ ਉਹ ਜਿਹੜਾ ਆ ਉਹ ਰੌਲਾ ਪਾਉਂਦੀ ਬਾਹਰ ਆਏਗੀ ਤੇ ਉਹ ਉੱਥੇ ਆਣ ਕੇ ਸੀਨ ਕ੍ਰੀਏਟ ਕਰਕੇ ਤੇ ਬੀਪੀ ਤਿਵਾੜੀ ਨੂੰ ਘੇਰਨ ਲਈ ਜਿਹੜਾ ਆ ਉਹ ਇੰਤਜ਼ਾਮ ਕੀਤਾ ਜਾਏਗਾ। ਲੇਕਿਨ ਉਹ 2 ਦਿਨ ਲੜਕੀ ਬੀਪੀ ਤਿਵਾੜੀ ਦੇ ਘਰ ਕੰਮ ਕਰਦੀ ਆ, ਲੇਕਿਨ ਉਹਨੂੰ ਉਹ ਮੌਕਾ ਨਹੀਂ ਮਿਲਿਆ ਕਿ ਉਹ ਦੌੜ ਕੇ ਜਿਹੜਾ ਘਰੋਂ ਬਾਹਰ ਆਣ ਕੇ ਰੌਲਾ ਪਾ ਸਕੇ ਕਿ ਮੇਰੇ ਨਾਲ ਛੇੜਛਾੜ ਹੋਈ ਆ। ਸਭ ਤੋਂ ਪਹਿਲਾਂ ਇੱਕ ਵਕੀਲ ਜਿਨ੍ਹਾਂ ਦਾ ਬੜਾ ਵੱਡਾ ਨਾਂ ਆ ਉਹਨਾਂ ਦਾ, ਖਾਸ ਕਰਕੇ ਜਿਹੜੇ ਸਿੱਖ ਨੌਜਵਾਨ ਜਿਹੜੇ ਲਾਪਤਾ ਹੋਏ ਆ ਉਹਨਾਂ ਦੇ ਕੇਸ ਲੜਨੇ ਵਾਲੇ, ਇਹ ਸਭ ਤੋਂ ਪਹਿਲਾਂ ਇੱਕ ਹਿੰਦੂ ਜੈਂਟਲਮੈਨ ਵਕੀਲ ਜਿਨ੍ਹਾਂ ਦਾ ਕਾਫੀ ਚਰਚਾ ਰਹਿੰਦੀ ਆ ਤੇ ਉਹ ਅਕਾਲੀ ਦਲ ਅੰਮ੍ਰਿਤਸਰ ਨਾਲ ਜਿਹੜੇ ਆ ਸੰਬੰਧਿਤ ਦੱਸੇ ਜਾ ਰਹੇ ਨੇ, ਔਰ ਉਹਨਾਂ ਨੇ ਬੀਪੀ ਤਿਵਾੜੀ ਦੇ ਇੱਕ ਗਨਮੈਨ ਨੂੰ ਲੈ ਕੇ ਪਹਿਲੋਂ ਹਾਈ ਕੋਰਟ ਦੇ ਵਿੱਚ ਜਿਹੜੀ ਰਿਟ ਦਾਇਰ ਕੀਤੀ ਤੇ ਲੇਕਿਨ ਉਹ ਰਿਟ ਕਾਮਯਾਬ ਨਹੀਂ ਹੋਈ। ਫਿਰ ਉਸ ਤੋਂ ਬਾਅਦ ਉਸ ਲੜਕੀ ਨੂੰ ਲਿਆ ਕੇ ਬਕਾਇਦਾ ਤੌਰ ਦੇ ਵਿੱਚ 11 ਸੈਕਟਰ ਦੇ ਇੱਕ ਬਿਊਟੀ ਪਾਰਲਰ ਦੇ ਵਿੱਚ ਉਹਨੂੰ ਤਿਆਰ ਕੀਤਾ ਗਿਆ, ਕਿਉਂਕਿ ਉਹਨੂੰ ਖੂਬਸੂਰਤ ਦਿਖਾਲਣਾ ਸੀਗਾ ਵੀ ਤਾਂ ਜੋ ਇਹ ਸਾਬਤ ਹੋ ਸਕੇ ਕਿ ਬੀਪੀ ਤਿਵਾੜੀ ਨੇ ਇੱਕ ਖੂਬਸੂਰਤ ਲੜਕੀ ਨੂੰ ਜਿਹੜੀ ਆ ਛੇੜਛਾੜ ਕੀਤੀ ਆ, ਤਾਂ ਜੋ ਉਹਦੀ ਸ਼ਕਲ ਸੂਰਤ ਵੀ ਕੁਝ ਦਿਖਣ ਨੂੰ ਲੱਗੇ। ਉਹਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਇੰਤਜ਼ਾਮ ਕੀਤਾ, ਉਹ ਵੀ ਇੱਕ ਨਾਮੀ ਵਕੀਲ ਜਿਹੜੇ ਨੇ ਜਿਨ੍ਹਾਂ ਨੇ ਸਿੱਖਾਂ ਦੇ ਨੌਜਵਾਨਾਂ ਦੇ ਕੇਸ ਲੜੇ ਨੇ, ਔਰ ਉਹ ਉਹਨਾਂ ਦਾ ਨਾਂ ਜਿਹੜਾ ਆ ਰਿਹਾ, ਤੇ ਸ਼ਾਇਦ 2-4 ਦਿਨ ਦੇ ਵਿੱਚ ਕੁਝ ਦਸਤਾਵੇਜ਼ ਇਸ ਤਰ੍ਹਾਂ ਦੇ ਆ ਜਾਣਗੇ ਜਿਨ੍ਹਾਂ ਤੋਂ ਇਹ ਗੱਲ ਸਾਹਮਣੇ ਆ ਸਕਦੀ ਆ ਕਿ ਵੀ ਉਹਨਾਂ ਵਕੀਲਾਂ ਦੀ ਇਸ ਮਾਮਲੇ ਦੇ ਵਿੱਚ ਭੂਮਿਕਾ ਰਹੀ ਆ, ਕਿਉਂਕਿ ਉਹਦੇ ਵਿੱਚ ਬਾਅਦ ਵਿੱਚ ਬੀਪੀ ਤਿਵਾੜੀ ਉਹਨਾਂ ਐਲੀਗੇਸ਼ਨਾਂ ਦੇ ਖਿਲਾਫ ਹਾਈ ਕੋਰਟ ਜਾਂਦੇ ਆ। ਹਾਈ ਕੋਰਟ ਇਸ ਮਾਮਲੇ ਦੀ ਗੰਭੀਰਤਾ ਨੂੰ ਲੈਂਦਿਆਂ ਉਹਨਾਂ ਨੇ ਸੀਬੀਆਈ ਨੂੰ ਇਨਕੁਆਇਰੀ ਦਿੱਤੀ ਤੇ ਸੀਬੀਆਈ ਨੇ ਇਹ ਤੱਥ ਕੱਢ ਕੇ ਪੇਸ਼ ਕੀਤੇ ਕਿ ਲੜਕੀ ਨੂੰ 80,000 ਰੁਪਇਆ ਦਿੱਤਾ ਗਿਆ ਸੀ ਬੀਪੀ ਤਿਵਾੜੀ ਦੇ ਕੇਸ ਦੇ ਵਿੱਚ, ਔਰ ਉਹ 80,000 ਪਲੱਸ ਪ੍ਰੈਸ ਕਾਨਫਰੰਸ ਦਾ ਸਾਰਾ ਖਰਚਾ ਜਿਹੜਾ ਆ ਦੱਸਿਆ ਜਾਂਦਾ ਵੀ ਉਸ ਸਮੇਂ ਦੇ ਜਿਹੜੇ ਡੀਜੀਪੀ ਆਫਿਸ ਨੇ ਜਿਹੜਾ ਉਹ ਕੀਤਾ ਸੀ। ਸੋ ਇਦਾਂ ਦੇ ਤਮਾਮ ਜਿਹੜੇ ਕਿੱਸੇ ਜਿਹੜੇ ਇਸ ਮਾਮਲੇ ਵਿੱਚ ਸਾਹਮਣੇ ਆ ਰਹੇ ਨੇ ਜੀ।
ਇਹ ਫਿਰ ਉਸੇ ਰਿਪੋਰਟ ਦੀ ਬਣਾ ਤੇ ਹੋਇਆ ਜਿਹੜੀ ਕਾਉਂਕੇ ਵਾਲੀ ਕੀਤੀ, ਕਿਸੇ ਧਿਰ ਨੇ ਕੀਤਾ ਫਿਰ ਇਹ ਸਾਰਾ ਕੁਝ ਸੰਬੰਧਿਤ ਕਿਸੇ ਧਿਰ ਦਾ ਕਾਂਡ ਸੀ ਇਹ?
ਦੇਖੋ, ਜਿਹੜੀ ਤਾਂ ਲੜਕੀ ਵਾਲਾ ਉਹ ਹੁਣ ਇਹ ਵਕੀਲ ਦੱਸ ਸਕਦੇ ਕਿ ਉਸ ਪਿੱਛੇ ਉਹਨੂੰ ਫਸਾਉਣ ਦੇ ਪਿੱਛੇ ਇਹ ਰਿਪੋਰਟ ਹੀ ਹੋ ਸਕਦੀ ਆ, ਕਿਉਂਕਿ ਹੋਰ ਤਾਂ ਕੋਈ ਇਸ ਤਰ੍ਹਾਂ ਦਾ ਮਾਮਲਾ ਜਿਹੜਾ ਆ ਸਾਹਮਣੇ ਨਹੀਂ ਦਿਖਦਾ ਪਿਆ। ਤੇ ਸੀਬੀਆਈ ਦੀ ਜਿਹੜੀ ਰਿਪੋਰਟ ਆ ਉਹ 1-2 ਦਿਨ ਦੇ ਵਿੱਚ ਸਾਹਮਣੇ ਆ ਜਾਏਗੀ ਸ਼ਾਇਦ, ਔਰ ਉਹਦੇ ਵਿੱਚ ਇਸ ਗੱਲ ਦਾ ਪਤਾ ਲੱਗੇਗਾ ਕਿ ਬੀਪੀ ਤਿਵਾੜੀ ਨੂੰ ਫਸਾਉਣ ਦੀ ਵਜ੍ਹਾ।
ਅਸਲ 'ਚ ਇਹਦਾ ਸਿਆਸੀ ਮਾਈਲੇਜ ਹੀ ਜ਼ਿਆਦਾ ਲਿਆ ਜਾ ਰਿਹਾ ਇਨਸਾਫ ਦਾ ਤਾਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਮਾਨ ਕੋਲ ਵੀ ਇਹ ਰਿਪੋਰਟ ਬਹੁਤ ਸਾਲਾਂ ਤੋਂ ਸੀ, 12-13 ਸਾਲਾਂ ਤੋਂ ਸੀ, ਤੇ ਇਸ ਰਿਪੋਰਟ ਦਾ ਇਸ ਵਕਤ ਤੇ ਆਉਣਾ ਇਲੈਕਸ਼ਨ ਈਅਰ ਦੇ ਵਿੱਚ ਕੀ ਮਹਿਸੂਸ ਕਰਦੇ ਹੋ ਕਿ ਸਿਆਸੀ ਮਾਈਲੇਜ ਹੈ?
ਦੇਖੋ, ਕਿਉਂਕਿ ਜਿੰਨੀਆਂ ਵੀ ਹੁਣ ਕੁਝ ਪੰਥਕ ਧਿਰਾਂ ਬੋਲ ਰਹੀਆਂ ਨੇ ਉਹ ਸਾਫ਼ ਤੌਰ ਤੇ ਜ਼ਾਹਰ ਹੈ ਕਿ ਉਹ ਸਿਰਫ ਸਿਆਸੀ ਜਿਹੜੇ ਸਿਆਸੀ ਵਜ੍ਹਾ ਕਰਕੇ ਹੀ ਆ ਬੋਲ ਰਹੇ ਨੇ, ਚਾਹੇ ਉਹ ਯੂਟਿਊਬਰ ਹੋਣ ਚਾਹੇ ਜਾਂ ਹੋਰ ਜਿਹੜੀਆਂ ਵੀ ਧਿਰਾਂ ਹੋਣ, ਕਿਉਂਕਿ ਭਾਈ ਗੁਰਦੇਵ ਸਿੰਘ ਕਾਉਂਕੇ ਹੁਣਾਂ ਨੂੰ ਤਾਂ ਜਿਹੜਾ ਉਹਨਾਂ ਦੀ ਮੌਤ ਹੋਇਆਂ ਨੂੰ ਤਾਂ 30-35 ਸਾਲ ਹੋ ਗਏ ਨੇ, ਤੇ ਉਹਨਾਂ ਨੇ ਕੀ ਕੀਤਾ ਅੱਜ ਤੱਕ, ਉਹ ਕਿਉਂ ਨਹੀਂ ਅਦਾਲਤ ਵਿੱਚ ਗਏ ਜਿਹੜੇ ਅੱਜ ਬੋਲਦੇ ਨੇ। ਸੋ ਕਿਸੇ ਤੇ ਸਵਾਲ ਕਰਨਾ ਜਿਹੜਾ ਆ ਉਹ ਬੜਾ ਸੌਖਾ ਹੁੰਦਾ, ਕਿਉਂਕਿ ਇਹਦੇ ਵਿੱਚ ਅਕਾਲੀ ਦਲ ਨੂੰ ਜਿਹੜਾ ਆ ਉਹ ਟਾਰਗੇਟ ਕੀਤਾ ਜਾ ਰਿਹਾ। ਸੋ ਕਈ ਵਾਰੀ ਬਿਨਾਂ ਜਿਹੜਾ, ਕਿਉਂਕਿ ਇਹਦੇ ਵਿੱਚ ਇਨਕੁਆਇਰੀ ਪ੍ਰਕਾਸ਼ ਸਿੰਘ ਬਾਦਲ ਨੇ ਹੀ ਮਾਰਕ ਕੀਤੀ ਸੀ, ਇਹ ਤਾਂ ਬਾਦਲ ਸਾਹਿਬ ਦੱਸ ਸਕਦੇ ਨੇ ਕਿ ਉਹਨਾਂ ਨੇ ਰਿਪੋਰਟ ਦਵਾਈ ਜਾਂ।
ਸਰਕਾਰ ਦਾ ਕੀ ਰੁਖ ਰਹੇਗਾ, ਪੰਜਾਬ ਸਰਕਾਰ ਦਾ ਕੀ ਐਕਸ਼ਨ ਲੱਗਦਾ ਹੈ ਤੇ ਕੀ ਅਖੀਰ ਕੀ ਨਿਬੜੇਗਾ?
ਦੇਖੋ, ਇਸ ਮਾਮਲੇ ਦੇ ਵਿੱਚ ਕਿਉਂਕਿ ਜੇ ਅੱਜ ਇਸ ਮਾਮਲੇ ਵਿੱਚ ਪਰਚਾ ਦਰਜ ਹੁੰਦਾ ਤੇ ਬਹੁਤ ਸਾਰੇ, ਸਵਰਨ ਸਿੰਘ ਘੋਟਣਾ ਚਾਹੇ ਇਸ ਸੰਸਾਰ ਦੇ ਵਿੱਚ ਨਹੀਂ ਆ, ਲੇਕਿਨ ਬਹੁਤ ਸਾਰੇ ਪੁਲਿਸ ਅਫਸਰ ਜਿਹੜੇ ਆ ਉਹ ਰਿਟਾਇਰ ਹੋ ਚੁੱਕੇ ਨੇ ਔਰ ਵੱਡੀਆਂ ਵੱਡੀਆਂ ਪੋਸਟਾਂ ਤੋਂ ਰਿਟਾਇਰ ਹੋਏ ਨੇ, DIG IG ਬਣ ਕੇ ਰਿਟਾਇਰ ਹੋਏ ਨੇ, ਉਹ ਫਸ ਸਕਦੇ ਨੇ। ਸੋ ਸਹੀਜੇ ਕਿਤੇ ਪੁਲਿਸ ਜਿਹੜੀ ਆ, ਕਿਉਂਕਿ ਪੰਜਾਬ ਦੇ ਇਸ ਸਰਕਾਰੀ ਤੰਤਰ ਦੇ ਵਿੱਚ ਪੁਲਿਸ ਦਾ ਦਬਦਬਾ ਜਿਹੜਾ ਆ ਸਰਕਾਰ ਦੇ ਉੱਤੇ ਜ਼ਬਰਦਸਤ, ਹਮੇਸ਼ਾ ਹੀ ਜ਼ਬਰਦਸਤ ਰਿਹਾ, ਕਿਉਂਕਿ ਜੇ ਅੱਜ ਤੱਕ ਜਿਹੜੀਆਂ ਕਾਰਵਾਈਆਂ ਨਹੀਂ ਹੋਈਆਂ, ਕਿਉਂਕਿ ਸਰਕਾਰ ਹਮੇਸ਼ਾ ਹੀ IPS lobby ਦੇ ਅੱਗੇ ਝੁਕਦੀ ਰਹੀ ਆ ਔਰ ਹੁਣ ਵੀ ਜਿਹੜੀ ਸਰਕਾਰ, ਇਹ ਵੀ ਸਰਕਾਰ ਆ, ਇਹ ਕਿਤੇ ਨਾ ਕਿਤੇ ਪੁਲਿਸ ਦੇ ਦਬਾਅ ਦੇ ਹੇਠ ਹੋਏਗੀ। ਇਹ ਹੁਣ ਜਿਹੜੀ ਗੇਂਦ ਆ ਉਹ ਕਹਿ ਸਕਦੇ ਆ ਕਿ ਸਰਕਾਰ ਦੇ ਪਾਲੇ ਦੇ ਵਿੱਚ ਆ। ਸਰਕਾਰ ਇਸ ਮਾਮਲੇ ਵਿੱਚ ਪਰਚਾ ਦਰਜ ਕਰ ਸਕਦੀ ਆ, ਇਮੀਡੀਏਟਲੀ ਪਰਚਾ ਦਰਜ ਕਰ ਸਕਦੀ ਆ, ਜਾਂਚ ਕਰਵਾ ਸਕਦੀ ਆ, ਤਫਤੀਸ਼ ਕਰਵਾ ਸਕਦੀ ਆ। ਲੇਕਿਨ ਕਿਉਂਕਿ ਮੈਨੂੰ ਲੱਗ ਰਿਹਾ ਕਿ ਇਹ ਸਰਕਾਰ ਹੱਲੇ ਇਸ ਗੱਲ ਦਾ ਤਮਾਸ਼ਾ ਦੇਖ ਰਹੀ ਆ ਕਿ ਵੀ ਇਹ ਆਪਸ ਵਿੱਚ ਜਿਹੜਾ ਆ ਉਹ ਲੜੀ ਜਾਣ, ਸਿੱਖ ਆਪਸ ਵਿੱਚ ਭਿੜੀ ਜਾਣ। ਸੋ ਕਿਉਂਕਿ ਪਰਚਾ ਦਰਜ ਕਰਨਾ ਮੇਰੇ ਹਿਸਾਬ ਨਾਲ ਇੰਨੀ ਜਲਦੀ ਸਰਕਾਰ ਪਰਚਾ ਦਰਜ ਨਹੀਂ ਕਰੇਗੀ, ਕਿਉਂਕਿ ਪੁਲਿਸ ਦਾ ਦਬਾਅ ਜਿਹੜਾ ਹਮੇਸ਼ਾ ਹੀ ਰਹਿੰਦਾ ਆ ਸਰਕਾਰ ਦੇ ਉੱਤੇ।
ਕਿਤੇ ਕਿਤੇ
ਜੀ
ਬਿਲਕੁਲ, ਦੇਖੋ ਜਿਸ ਤਰ੍ਹਾਂ ਦੀ ਇਹ ਦਿਖਾਇਆ ਜਾ ਰਿਹਾ ਕਿ ਇਹ ਕੀਤਾ, ਉੱਥੇ ਇਸ ਤਰ੍ਹਾਂ ਠੋਡੇ ਮਾਰੇ ਗਏ ਤੇ ਫਿਰ ਜੇ ਕਿਸੇ ਅਫਸਰ ਨੇ ਰਹਿਮ ਵੀ ਦਿਖਾਇਆ ਤਾਂ ਉਸ ਨੂੰ ਵੀ ਜਲੀਲ ਕੀਤਾ ਗਿਆ। ਯਾਨੀ ਓਵਰਆਲ ਜਿਸ ਤਰ੍ਹਾਂ ਇਹ ਸੀਨ ਕ੍ਰੀਏਟ ਕੀਤਾ ਜਾ ਰਿਹਾ ਯੂਟਿਊਬਰਾਂ ਵੱਲੋਂ, ਜਿਹਦੇ ਤੇ ਸੱਚਾਈ ਵੀ ਹੈ ਬਹੁਤ ਹੱਦ ਤੱਕ, ਪਰ ਉਹਦੇ 'ਚ ਇਹ ਹੈ ਕਿ ਜਿਹੜਾ ਪੰਜਾਬ ਦੀ ਜਵਾਨੀ ਹੈ, ਜਿਹੜਾ ਪੰਜਾਬ ਦਾ ਯੂਥ ਹੈ ਜਾਂ ਜਿਹੜੇ ਲੋਕ ਥੋੜਾ ਸਿਸਟਮ ਤੋਂ ਬਾਗੀ ਨੇ, ਉਹਨਾਂ ਨੂੰ ਸ਼ਾਇਦ ਹੋਰ ਉਕਸਾਇਆ ਜਾਏਗਾ ਇਸ ਦੇ ਨਾਲ, ਇਸ ਤਰ੍ਹਾਂ ਦੇ ਹਾਲਾਤ ਵੀ ਬਣਨਗੇ ਕਿ ਨਹੀਂ, ਉਹ ਵੀ ਮੋਟਿਵ ਹੈ।
ਦੇਖੋ, ਕਿਉਂਕਿ ਕੋਈ ਵੀ ਜਦੋਂ ਵੀ ਕਿਸੇ ਵੀ ਘਟਨਾ ਨੂੰ ਲੈ ਕੇ ਉਹਦੇ ਤੇ ਚਰਚਾ ਹੁੰਦੀ ਆ, ਉਹਦੇ ਪੋਜ਼ਿਟਿਵ ਨੈਗੇਟਿਵ ਪੁਆਇੰਟ ਤਾਂ ਹੁੰਦੇ ਨੇ, ਪਰ ਲੇਕਿਨ ਟਿਵਾਣਾ ਸਾਹਿਬ, ਪੰਜਾਬ ਦੇ ਵਿੱਚ ਬੜੀ ਵੱਡੀ ਤਰਾਸਦੀ ਹੋਈ ਆ ਉਸ ਦੌਰ ਦੇ ਵਿੱਚ। ਬਹੁਤ ਸਾਰੇ ਸਿੱਖ ਨੌਜਵਾਨਾਂ ਨੂੰ ਜਿਹੜਾ ਆ ਘਰਾਂ ਚੋਂ ਕੱਢ ਕੱਢ ਕੇ ਮਾਰਿਆ ਗਿਆ, ਬੇਗੁਨਾਹਾਂ ਨੂੰ ਮਾਰਿਆ ਗਿਆ।
ਜੀ
ਸੋ ਦੂਸਰੇ ਵੀ ਬੱਸਾਂ ਦੇ ਵਿੱਚੋਂ ਕੱਢ ਕੇ ਵੀ ਕਈ ਬੇਗੁਨਾਹ ਲੋਕਾਂ ਨੂੰ ਜਿਹੜਾ ਆ ਕਤਲ ਕੀਤਾ ਗਿਆ, ਮਾਰਿਆ ਗਿਆ।
ਬਿਲਕੁਲ। ਹੂੰ
ਸੋ ਦੁਵੱਲੇ ਹੀ ਪੰਜਾਬ ਦਾ ਨੁਕਸਾਨ ਹੋਇਆ, ਦੁਵੱਲੇ ਪੰਜਾਬੀਆਂ ਦਾ ਹੀ ਨੁਕਸਾਨ ਹੋਇਆ, ਦੁਵੱਲੇ ਹੀ ਸਿੱਖਾਂ ਦੇ ਜਿਹੜੇ ਆ ਨੌਜਵਾਨ ਜਿਹੜੇ ਉਹ ਮਰੇ ਨੇ।
ਹੂੰ
ਲੇਕਿਨ ਬਹੁਤ ਜ਼ਿਆਦਾ ਉਹਦੇ ਵਿੱਚ ਕੁਝ ਪੁਲਿਸ ਅਫਸਰ ਜਿਹੜੇ ਅਜਿਹੇ ਸੀ ਜਿਨ੍ਹਾਂ ਨੇ ਬਹੁਤ ਜ਼ਿਆਦਾ ਜ਼ਿਆਦਤੀਆਂ ਕੀਤੀਆਂ।
ਮੈਂ ਵੀ ਇੱਕ ਜ਼ਿਆਦਤੀ ਦਾ ਸ਼ਿਕਾਰ ਰਿਹਾ ਹਮੇਸ਼ਾ। ਪੁਲਿਸ ਨੇ ਜਿਹੜਾ ਮੇਰੇ ਤੇ ਵੀ ਪਹਿਲਾਂ ਮੈਨੂੰ ਵੀ ਟੌਰਚਰ ਕੀਤਾ ਗਿਆ ਉਸ 88 99 ਦੇ ਦੌਰ ਦੇ ਵਿੱਚ। ਸੋ ਕਹਿ ਸਕਦੇ ਹਾਂ ਕਿ ਪੁਲਿਸ ਜ਼ਿਆਦਾ ਜਿਹੜੇ ਹਾਲਾਤ ਨੇ ਜਿਹੜੇ ਆ ਪੁਲਿਸ ਨੇ ਖਰਾਬ ਕੀਤੇ ਨੇ, ਪੁਲਿਸ ਜ਼ਿਆਦਾ ਜ਼ਿੰਮੇਵਾਰ ਆ ਇਸ ਗੱਲ ਦੀ। ਔਰ ਇਹਦੇ ਪਿੱਛੇ ਕਈ ਸਿਆਸੀ ਕਾਰਨ ਸੀਗੇ। ਕਾਂਗਰਸ ਦੀ ਵੱਡੀ ਇਨਵੋਲਵਮੈਂਟ ਸੀਗੀ ਪੰਜਾਬ ਦੇ ਵਿੱਚ, ਕਾਂਗਰਸ ਦੀ ਵੱਡੀ ਇਨਵੋਲਵਮੈਂਟ ਸੀ।
ਸਿਆਪੇ ਸਿਆਪੇ, ਹਾਂ
ਇੱਕਦਮ ਜਦੋਂ ਕਾਂਗਰਸ ਸਰਕਾਰ ਬਣਦੀ ਆ ਤੇ ਇੱਕਦਮ ਪੰਜਾਬ ਦੇ ਵਿੱਚੋਂ ਕੱਢ ਕੱਢ ਕੇ ਜਿਹੜੇ ਮੁੰਡੇ ਜਿਹੜੇ ਆ ਉਹ ਮਾਰ ਦਿੱਤੇ ਗਏ ਤੇ ਉਸ ਤੋਂ ਬਾਅਦ ਇੱਕਦਮ ਸ਼ਾਂਤੀ ਦਾ ਰਾਗ ਅਲਾਪਿਆ ਗਿਆ।
ਜੀ, ਹੂੰ ਹੂੰ
ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਜਿਹੜੀਆਂ ਆ, ਇਹਦੇ ਪਿੱਛੇ ਬਹੁਤ ਵੱਡੀਆਂ ਤਾਕਤਾਂ ਜਿਹੜੀਆਂ ਕੰਮ ਕਰ ਰਹੀਆਂ ਸੀਗੀਆਂ। ਸੋ ਹੁਣ ਵੀ ਕਹਿ ਸਕਦੇ ਆ ਕਿ ਅਜਿਹੀਆਂ ਤਾਕਤਾਂ ਹਮੇਸ਼ਾ ਹੀ ਪੰਜਾਬ ਦੇ ਵਿੱਚ ਡਿਸਟਰਬੈਂਸ ਪਹੁੰਚਾਉਣ ਲਈ ਲੱਗੀਆਂ ਰਹਿੰਦੀਆਂ।
ਜੀ, ਬਿਲਕੁਲ, ਉਹ ਸਾਰੀ ਜੋੜ ਤੋੜ ਦਾ ਗੇਮ ਹੈ ਤੇ ਬਹੁਤਾ ਤਾਂ ਇਹਦੇ ਚ ਰਾਜਨੀਤਿਕ ਲੋਕ ਨੇ। ਰਾਜਨੀਤੀ ਫਿਰ ਜਦੋਂ ਇਸ ਤਰ੍ਹਾਂ ਦੇ ਮੁੱਦੇ ਖੜੇ ਕਰਦੀ ਹੈ ਤੇ ਫਿਰ ਆਪਣੇ ਹਿਸਾਬ ਦੇ ਨਾਲ ਪੁਲਿਸ ਤੰਤਰ ਹੈ ਜਿਹੜਾ ਉਹ ਕੰਮ ਕਰਦਾ ਜਾਂ ਕਰਵਾਇਆ ਜਾਂਦਾ ਹੈ। ਸੋ ਜ਼ਿਆਦਾਤਰ ਸੌੜੀ ਸਿਆਸਤ ਇਸ ਸਾਰੇ ਘਟਨਾ ਕਰਨ ਲਈ ਜ਼ਿੰਮੇਵਾਰ ਹੈ। ਸੋ ਐਡੀਟਰ ਨਿਊਜ਼ ਤੋਂ ਸਾਹਿਬ Parminder ਸਿੰਘ ਬਰਿਆਣਾ ਜੁੜੇ ਸੀ। ਸੋ ਬਰਿਆਣਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਉਮੀਦ ਕਰਾਂਗੇ ਫਿਰ ਇਸ ਮੁੱਦੇ ਤੇ ਫਿਰ ਗੱਲ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ।
ਮਿਹਰਬਾਨੀ, ਸਤਿ ਸ੍ਰੀ ਅਕਾਲ। ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਰਿਆਣਾ ਸਾਹਿਬ, ਸਤਿ ਸ਼੍ਰੀ ਅਕਾਲ। ਸੋ ਦੋਸਤੋ, ਇਹ ਸੀ ਐਡੀਟਰ ਨਿਊਜ਼ ਤੋਂ ਸਾਹਿਬ ਪਰਮਿੰਦਰ ਸਿੰਘ ਬਰਿਆਣਾ। ਬੜੀ ਤਹਿਕੀਕਾਤ ਤੋਂ ਬਾਅਦ ਇਹ ਆਪਣੀਆਂ ਰਿਪੋਰਟਸ ਲਿਆਉਂਦੇ ਨੇ। ਉਮੀਦ ਹੈ ਤੁਹਾਨੂੰ ਇਹ ਗੱਲਬਾਤ ਪਸੰਦ ਆਈ ਹੋਵੇਗੀ। ਸੋ ਇਸ ਨਾਲ ਹੀ ਆਪਣਾ ਦੋਸਤ Parminder Singh Tiwana ਨੂੰ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ।